ਉਧਰ ਰਣਜੀਤ Singh ਬ੍ਰਹਮਪੁਰਾ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਖੁਲਾਸਾ ਕਰ ਦਿੱਤਾ। ਰਣਜੀਤ Singh ਬ੍ਰਹਮਪੁਰਾ ਨੇ ਬੀਬੀ ਖਾਲੜਾ ਬਾਰੇ ਖੁਲਾਸਾ ਕੀਤਾ ਹੈ। ਆਓ ਸੁਣਦੇ ਹਾਂ ਕੀ ਕਿਹਾ ਰਣਜੀਤ Singh ਬ੍ਰਹਮਪੁਰਾ ਨੇ।
ਦੇਖੋ ਜੀ, ਅਸੀਂ ਜਦੋਂ ਸਾਡੀਆਂ ਪਹਿਲਾਂ ਮੀਟਿੰਗਾਂ ਹੋਈਆਂ ਸੀ ਤੇ ਉਹਨਾਂ ਮੀਟਿੰਗਾਂ ਦੇ ਵਿੱਚ, ਜਿਹਦੇ ਵਿੱਚ Khaira ਸਾਹਿਬ ਵੀ ਸੀ, Khaira ਸਾਹਿਬ ਵੀ ਸੀਗਾ, ਸਾਰੇ ਸੀ, ਉਹ ਤਕਰੀਬਨ ਪੰਦਰਾਂ ਵੀਹ ਦਿਨ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਉਹਨਾਂ ਨੇ ਬੀਬੀ ਪਰਮਜੀਤ ਕੌਰ ਦਾ ਨਾਂ ਕਿਸੇ ਨੇ ਨਹੀਂ ਲਿਆ। ਅਸੀਂ ਇਲੈਕਸ਼ਨ ਸ਼ੁਰੂ ਹੁੰਦਿਆਂ ਹੀ, ਆ ਸੁਣ ਲਓ ਨਵੀਂ ਗੱਲ ਇੱਕ ਸੁਣ ਲਓ ਨਾ, ਸੁਣੋ ਕਿ ਬੀਬੀ ਜਿਹੜੀ ਗੱਲ ਪਹਿਲਾਂ ਨਹੀਂ ਆਈ, ਆ ਮੇਰੇ ਕੋਲ ਬੋਨੀ ਖੜਾ, ਬੋਨੀ ਸਾਹਿਬ ਨੂੰ ਅਸੀਂ ਭੇਜਿਆ ਬੀਬੀ ਪਰਮਜੀਤ ਕੌਰ ਬਈ ਤੂੰ ਜੇ ਇਲੈਕਸ਼ਨ ਲੜਨੀ ਹੈ ਤੇ ਤੈਨੂੰ ਆਪਣੀ ਪਾਰਟੀ ਵੱਲੋਂ ਵਿਚਾਰ ਕਰ ਸਕਦੇ ਇਲੈਕਸ਼ਨ ਲੜਾਉਣ ਬਾਰੇ। ਤੇ ਬੀਬੀ ਪਰਮਜੀਤ ਕੌਰ ਨੇ ਇਹਨੂੰ ਬੋਨੀ ਸਾਹਿਬ ਨੂੰ ਇਹ ਗੱਲ ਕਹੀ ਆ ਕਿ ਮੈਂ ਇਲੈਕਸ਼ਨ ਨਹੀਂ ਲੜਨੀ, ਮੈਂ ਇਸ ਚੱਕਰ 'ਚ ਨਹੀਂ ਫਸਣਾ। ਬਾਅਦ ਵਿੱਚ ਫਿਰ ਪਤਾ ਨਹੀਂ ਕੀ ਗੱਲ ਉਹ Khaira ਸਾਹਿਬ ਨੇ ਲਿਆ ਕੇ ਆ ਹੁਣ ਉਹਨਾਂ ਨੂੰ ਖੜਿਆ ਕਰ ਦਿੱਤਾ।
ਸਿੱਟ ਦੇ ਆਈਜੀ ਕੁੰਵਰ ਵਿਜੇ ਪ੍ਰਤਾਪ Singh ਇੱਕ ਵਾਰ ਫੇਰ ਵੱਡਾ ਮੁੱਦਾ ਬਣ ਗਏ ਨੇ ਔਰ ਜਿੱਥੇ ਅਕਾਲੀ ਦਲ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਚੋਣ ਕਮਿਸ਼ਨ ਨੂੰ ਅਤੇ ਬਦਲੀ ਦੀ ਮੰਗ ਕੀਤੀ, ਕਾਂਗਰਸ ਕੁੰਵਰ ਵਿਜੇ ਪ੍ਰਤਾਪ ਦੀ ਪਿੱਠ ਤੇ ਆ ਕੇ ਖੜੀ ਹੋ ਗਈ ਅਤੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਨਹੀਂ ਬਦਲਣਾ ਚਾਹੀਦਾ, ਉਹ ਨਿਰਪੱਖ ਅਫਸਰ ਨੇ। ਦੂਜੇ ਪਾਸੇ ਰਣਜੀਤ Singh ਬ੍ਰਹਮਪੁਰਾ ਨੇ ਵੀ ਆਈਜੀ ਕੁੰਵਰ ਵਿਜੇ ਪ੍ਰਤਾਪ Singh ਦੇ ਹੱਕ ਵਿੱਚ ਬਿਆਨ ਦੇ ਦਿੱਤਾ ਹੈ। ਰਣਜੀਤ Singh ਬ੍ਰਹਮਪੁਰਾ ਨੇ ਕਿਹਾ ਹੈ ਕਿ ਕੁੰਵਰ ਵਿਜੇ ਪ੍ਰਤਾਪ Singh ਲੋਕਾਂ ਦੇ ਚਹੇਤੇ ਅਫਸਰ ਨੇ ਅਤੇ ਨਿਰਪੱਖਤਾ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਸੇ ਕੀਮਤ ਤੇ ਨਹੀਂ ਬਦਲਿਆ ਜਾਣਾ ਚਾਹੀਦਾ। ਆਓ ਸੁਣਦੇ ਹਾਂ ਰਣਜੀਤ Singh ਬ੍ਰਹਮਪੁਰਾ ਦਾ ਆਈਜੀ ਕੁੰਵਰ ਵਿਜੇ ਪ੍ਰਤਾਪ ਤੇ ਵੱਡਾ ਬਿਆਨ।
ਵੇਖੋ ਜੀ, ਜੋ ਆਮ ਲੋਕ ਨੇ, Punjab ਦੇ ਲੋਕ ਹੀ, ਮੈਂ ਨਾ ਦੇਸ਼ ਦੇ ਲੋਕ ਵੀ ਜਿਹੜੇ ਜਾਣਦੇ ਨੇ ਵਿਜੇ ਪ੍ਰਤਾਪ ਦਾ ਜੋ ਜੀਵਨ ਹੈ ਜਾਂ ਉਹਦਾ ਕਰੈਕਟਰ ਹੈ, ਉਹਨੂੰ ਇੱਕ ਇਨਸਾਫ ਪਸੰਦ ਅਫਸਰ ਸਮਝਦੇ ਨੇ। ਤੋ ਅਸੀਂ ਸਮਝਦੇ ਹਾਂ ਵੀ ਉਹ ਇਨਸਾਫ ਪਸੰਦ ਅਫਸਰ ਆ। ਬਾਕੀ ਕੰਮ ਹੁਣ ਉਹਨਾਂ ਨੇ ਕਰਨਾ ਵਾ, ਉਹਨਾਂ ਦੇ ਕੰਮ ਦੇ ਵਿੱਚ ਜਿਹੜੇ ਲੋਕ ਅੜਚਣਾਂ ਡਾਹੁੰਦੇ ਨੇ, ਖਾਸ ਕਰਕੇ ਆ Badal ਦਾ ਟੱਬਰ ਜਾਂ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ, ਇਹ ਵੀ ਕਦੀ ਕਦੀ ਕਿੰਤੂ ਪਰੰਤੂ ਕਰਦੇ ਨੇ, ਇਹਨਾਂ ਨੂੰ ਬਾਜ ਆਉਣਾ ਚਾਹੀਦਾ। ਔਰ ਜਿਹੜਾ ਕੰਮ ਆ, ਸਰਕਾਰੀ ਕੰਮ ਆ, ਹਾਈ ਕੋਰਟ ਨੇ ਉਹ ਐਸ I T ਬਣਾਈ ਆ, ਉਹਦੇ ਕੰਮ 'ਚ ਵਿਘਨ ਨਹੀਂ ਪਾਉਣਾ ਚਾਹੀਦਾ। ਛੇਤੀ ਤੋਂ ਛੇਤੀ ਉਹ ਰਿਪੋਰਟ ਜਿਹੜੀ ਰਿਲੀਜ਼ ਹੋਣੀ ਚਾਹੀਦੀ ਹੈ।
Punjab ਕਾਂਗਰਸ ਵਿੱਚ ਟਿਕਟਾਂ ਦਾ ਰੌਲਾ ਲਗਾਤਾਰ ਬਰਕਰਾਰ ਹੈ। ਹਾਲਾਂਕਿ ਇਸੇ ਦਰਮਿਆਨ Punjab ਦੀ ਸੈਂਟਰਲ ਕਮੇਟੀ ਨੇ ਦਿੱਲੀ ਵਿੱਚ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਅੱਜ ਕਾਂਗਰਸ ਨੇ Punjab ਦੀਆਂ ਤਿੰਨ ਹੋਰ ਸੀਟਾਂ ਲਈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਡਾਕਟਰ ਅਮਰ Singh ਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਿੱਤੀ ਗਈ ਹੈ, ਜਦਕਿ ਜਗਬੀਰ Singh ਡਿੰਪਾ ਨੂੰ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਗਈ ਹੈ। ਇਸੇ ਤਰ੍ਹਾਂ ਫਰੀਦਕੋਟ ਤੋਂ ਮੁਹੰਮਦ ਸਦੀਕ ਦੇ ਨਾਮ ਦਾ ਐਲਾਨ ਹੋਇਆ ਹੈ। ਔਰ ਜਿਹੜੀਆਂ ਮੁੱਖ ਸੀਟਾਂ ਸੀ Punjab ਦੀਆਂ, ਫਿਰੋਜ਼ਪੁਰ, ਬਠਿੰਡਾ, ਸੰਗਰੂਰ ਔਰ ਅਨੰਦਪੁਰ ਸਾਹਿਬ, ਇਹ ਸੀਟਾਂ ਕਾਂਗਰਸ ਦੀਆਂ ਬਕਾਇਆ ਨੇ ਔਰ ਇਹਨਾਂ ਸੀਟਾਂ ਤੇ ਹੀ ਰੌਲਾ ਹੈ। ਪਰ ਜਿਨ੍ਹਾਂ ਸੀਟਾਂ ਤੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਹੈ, ਉੱਥੇ ਡਾਕਟਰ ਅਮਰ Singh ਅਤੇ ਜਗਬੀਰ Singh ਡਿੰਪਾ ਦਾ ਕਹਿਣਾ ਹੈ ਕਿ ਉਹ ਜਿੱਤ ਦਰਜ ਕਰਨਗੇ। ਹਾਲਾਂਕਿ ਇਸ ਸੀਟ ਤੋਂ ਕਈ ਹੋਰ ਵੀ ਦਾਅਵੇਦਾਰ ਸਨ।
ਦੇਖੋ ਜੀ, ਟਿਕਟ ਮਿਲਣ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਜੀ, ਸਾਡੇ Punjab ਦੇ ਮੁੱਖ ਮੰਤਰੀ Captain Amrinder Singh ਜੀ, ਸਾਡੇ ਜਨਰਲ ਸੈਕਟਰੀ Punjab ਦੇ ਇੰਚਾਰਜ ਮੈਡਮ ਆਸ਼ਾ ਕੁਮਾਰੀ ਜੀ ਔਰ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਬਾਕੀ ਵੀ ਸਾਰੇ ਸੀਨੀਅਰ ਲੀਡਰ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਲਈ ਕਾਂਗਰਸ ਦੇ ਕੈਂਡੀਡੇਟ ਬਣਾਉਣ ਦੇ ਯੋਗ ਸਮਝਿਆ ਔਰ ਮੈਨੂੰ ਕੈਂਡੀਡੇਟ ਬਣਾਇਆ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ।
ਮੈਂ ਮੈਨੂੰ Captain ਸਾਹਿਬ ਨੇ ਆਸ਼ੀਰਵਾਦ ਦੇ ਦਿੱਤਾ ਹੈ। ਹੁਣ ਮੈਂ ਇੱਥੋਂ ਸਿੱਧਾ ਹੀ ਆਪਣੇ ਹਲਕੇ ਦੇ ਵਿੱਚ ਜਾ ਰਿਹਾ, ਕਿਉਂਕਿ ਮੈਨੂੰ ਲੋਕ ਬਹੁਤ ਉਤਾਵਲੇ ਨੇ, ਕਾਫੀ ਦਿਨਾਂ ਤੋਂ ਉਹ ਕਹਿ ਰਹੇ ਵੀ ਜਲਦੀ ਆਓ, ਜਲਦੀ ਆਓ, ਕਿ ਮਾਹੌਲ ਬਹੁਤ ਵਧੀਆ ਬਣਿਆ, ਲੋਕਾਂ 'ਚ ਉਤਸ਼ਾਹ ਹੈ, ਵਰਕਰਾਂ 'ਚ ਉਤਸ਼ਾਹ ਹੈ, ਤੇ ਹੁਣ ਹਲਕੇ 'ਚ ਜਾ ਕੇ ਅਸੀਂ ਕੱਲ੍ਹ ਤੋਂ ਕੰਪੇਨਿੰਗ ਸ਼ੁਰੂ ਕਰ।
ਉਧਰ ਕਾਂਗਰਸ ਦੇ ਸਾਬਕਾ ਮੈਂਬਰ ਪਾਰਲੀਮੈਂਟ ਮਹਿੰਦਰ Singh ਕੇਪੀ ਨੇ ਜਲੰਧਰ ਵਿੱਚ ਬਗਾਵਤ ਦਾ ਝੰਡਾ ਚੱਕ ਲਿਆ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਉਹ ਹੁਸ਼ਿਆਰਪੁਰ ਤੋਂ ਚੋਣ ਲੜੇ ਸਨ, ਪਰ ਵਿਜੇ ਸਾਂਪਲਾ ਤੋਂ ਹਾਰ ਗਏ ਸਨ, ਪਰ ਪਾਰਟੀ ਨੇ ਇਸ ਵਾਰੀ ਉਹਨਾਂ ਦਾ ਹੱਕ ਮਾਰ ਲਿਆ। ਉਹਨਾਂ ਕਿਹਾ ਕਿ ਕਾਂਗਰਸ ਉਹਨਾਂ ਦਾ ਸਿਆਸੀ ਕਤਲ ਕਰਨਾ ਚਾਹੁੰਦੀ ਹੈ। ਮਹਿੰਦਰ Singh ਕੇਪੀ ਨੇ ਕਿਹਾ ਕਿ ਉਹ ਆਪਣੇ ਵਰਕਰਾਂ ਨਾਲ ਗੱਲ ਕਰਕੇ ਅਗਲਾ ਫੈਸਲਾ ਕਰਨਗੇ। ਉਧਰ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਸੰਤੋਖ ਚੌਧਰੀ ਆਪਣੇ ਸਮਰਥਕਾਂ ਨਾਲ ਮਹਿੰਦਰ ਕੇਪੀ ਨੂੰ ਮਨਾਉਣ ਪੁੱਜੇ, ਪਰ ਮਹਿੰਦਰ ਕੇਪੀ ਨੇ ਕਿਹਾ ਕਿ ਉਹਨਾਂ ਦਾ ਕੋਈ ਫੈਸਲਾ ਨਹੀਂ ਹੈ, ਜਿਹੜਾ ਵੀ ਫੈਸਲਾ ਹੈ ਉਹ ਉਹਨਾਂ ਦੇ ਵਰਕਰਾਂ ਦਾ ਹੈ।
ਉਹਨਾਂ ਨੂੰ ਟਿਕਟ ਮਿਲੀ ਆ, ਉਹ ਸਾਰਿਆਂ ਦੇ ਘਰਾਂ ਜਾ ਰਹੇ ਆ, ਮੇਰੇ ਘਰ ਵੀ ਆਏ, ਪਰ ਮੈਂ ਆਪਣੇ ਫੈਸਲੇ ਦੇ ਉਡੀਕ ਆ। ਉਹਨਾਂ ਨੂੰ ਵੀ ਮੈਂ ਆਪਣਾ ਗੱਲ ਦੱਸ ਦਿੱਤੀ ਹੈ ਕਿ ਮੇਰਾ ਫੈਸਲਾ ਜਿਹੜਾ ਮੇਰੇ ਸਾਥੀ, ਮੇਰੇ ਵਰਕਰ, ਮੇਰਾ ਪਰਿਵਾਰ ਕਰੂਗਾ, ਉਹ ਅਸੀਂ ਇੱਕ ਦਿਨ ਇਕੱਠ ਕਰਦੇ ਹਾਂ। ਜੇ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਲੜਨਾ ਇਲੈਕਸ਼ਨ ਤੇ ਇਲੈਕਸ਼ਨ ਲੜਾਂਗੇ, ਜੇ ਇਹਨਾਂ ਨੇ ਕਿਹਾ ਕਿ ਕੋਈ ਹੋਰ ਪਾਰਟੀ ਜੁਆਇਨ ਕਰਨੀ ਹੈ ਤਾਂ ਹੋਰ ਪਾਰਟੀ ਵੀ ਜੁਆਇਨ ਕਰ ਸਕਦੇ ਹਾਂ। ਜੋ ਮੇਰੇ ਸਾਥੀਆਂ ਦਾ ਮੇਰੇ ਤੇ ਆਦੇਸ਼ ਹੋਏਗਾ, ਮੈਂ ਉਹ ਕਰਨਾ।
ਸਰ, ਕਦੋਂ ਤੱਕ ਟਾਈਮ ਦਿੱਤਾ ਉਹਨਾਂ?
ਹਲੇ ਕਾਫੀ ਟਾਈਮ ਪਿਆ, ਲੇਕਿਨ ਅਸੀਂ ਆਪਣੇ ਆਪ ਨੂੰ ਆਰਗੇਨਾਈਜ਼ ਕਰਨਾ, ਆਪਣੇ ਸਾਰੇ ਸੁਨੇਹੇ ਦੇਣੇ ਆ। ਨੌ ਹਲਕੇ ਆ, ਨੌ ਹਲਕਿਆਂ ਦੇ ਵਿੱਚ ਸਾਰੇ ਆਪਣੇ ਸਾਥੀਆਂ ਨੂੰ ਸੁਨੇਹੇ ਦੇਣੇ ਆ। ਸ਼ਨੀਚਰ ਐਤਵਾਰ, ਸ਼ਨੀਚਰ ਐਤਵਾਰ ਤਾਂ ਚਲੋ ਨਹੀਂ, ਉਹਦਾ ਦੋ ਦਿਨ ਰਹਿ ਗਏ ਹਲੇ, ਸੋਮ ਮੰਗਲਵਾਰ ਤੱਕ ਮੈਂ ਤੁਹਾਨੂੰ ਸਾਰਾ ਕਲੀਅਰ ਕਰ ਦਾਂਗਾ। ਮੇਰੇ ਬ੍ਰਦਰ ਵਗੈਰਾ ਸਾਰੇ ਇੰਗਲੈਂਡ ਤੋਂ ਆ ਰਹੇ ਆ, ਉਹ ਆਉਣਗੇ ਤਾਂ ਮੈਂ ਫੈਸਲਾ ਕਰਾਂਗਾ।
ਉਧਰ ਮਨਿੰਦਰ Singh ਕੇਪੀ ਦੇ ਨਾਲ ਨਾਲ ਹੁਸ਼ਿਆਰਪੁਰ ਤੋਂ ਬੀਬੀ ਸੰਤੋਸ਼ ਚੌਧਰੀ ਵੀ ਨਾਰਾਜ਼ ਨੇ। ਸੰਤੋਸ਼ ਚੌਧਰੀ ਹਲਕਾਵਾਰ ਆਪਣੇ ਸਮਰਥਕਾਂ ਨਾਲ ਮੀਟਿੰਗਾਂ ਕਰ ਰਹੇ ਨੇ। ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਨੂੰ ਟਿਕਟ ਮਿਲੀ ਹੈ, ਪਰ ਕਾਂਗਰਸ ਦਾ ਕਹਿਣਾ ਹੈ ਕਿ ਇਹ ਸਾਡਾ ਆਪਸੀ ਮਸਲਾ, ਅਸੀਂ ਇਸ ਨੂੰ ਸੁਲਝਾ ਲਵਾਂਗੇ। ਦੂਜੇ ਪਾਸੇ ਦਿੱਲੀ ਵਿੱਚ ਸੁਨੀਲ ਜਾਖੜ ਨੇ ਕਿਹਾ ਕਿ ਬਕਾਇਆ ਚਾਰ ਸੀਟਾਂ ਤੇ ਫੈਸਲਾ ਰਾਹੁਲ ਗਾਂਧੀ ਕਰਨਗੇ। Punjab ਦੀ ਚੋਣ ਸਿਲੈਕਸ਼ਨ ਕਮੇਟੀ ਨੇ ਆਪਣੇ ਵੱਲੋਂ ਨਾਵਾਂ ਦੀ ਤਜਵੀਜ਼ ਦੇ ਦਿੱਤੀ ਹੈ। ਮੰਨਿਆ ਜਾ ਰਿਹਾ ਹੈ ਕਿ ਫਿਰੋਜ਼ਪੁਰ, ਬਠਿੰਡਾ, ਸੰਗਰੂਰ ਅਤੇ ਅਨੰਦਪੁਰ ਸਾਹਿਬ ਦੀਆਂ ਸੀਟਾਂ ਅੜ ਗਈਆਂ ਨੇ। ਸੂਬਾ ਚੋਣ ਕਮੇਟੀ ਹੋਰ ਉਮੀਦਵਾਰਾਂ ਨੂੰ ਚਾਹੁੰਦੀ ਹੈ, ਜਦਕਿ ਕੇਂਦਰੀ ਹਾਈ ਕਮਾਂਡ ਹੋਰ ਉਮੀਦਵਾਰਾਂ ਨੂੰ ਚਾਹੁੰਦੀ ਹੈ, ਪਰ ਹੁਣ ਆਖਰੀ ਫੈਸਲਾ ਰਾਹੁਲ ਗਾਂਧੀ ਕਰਨਗੇ। ਅੱਜ ਰਾਹੁਲ ਗਾਂਧੀ ਨਾਲ ਮੀਟਿੰਗ ਤੋਂ ਬਾਅਦ ਸੁਨੀਲ ਜਾਖੜ ਕੀ ਬੋਲੇ, ਆਓ ਸੁਣਦੇ ਹਾਂ।
ਦੇਖੋ, ਡਿਸਕਸ਼ਨਸ ਹੋਈਆਂ, ਬਾਕੀ ਜੋ ਫੈਸਲਾ ਕਰਨਗੇ ਰਾਹੁਲ ਜੀ ਤੇ ਉਹਨਾਂ ਨੇ ਫੈਸਲਾ ਕਰਨਾ। ਇਸੇ ਕਰਕੇ ਸਾਰੀ ਜਿਹੜੀ ਸਕਰੀਨਿੰਗ ਕਮੇਟੀ ਸੀਗੀ, ਸਾਰਿਆਂ ਨੇ ਮਿਲ ਕੇ ਆਪਣੀ ਰਾਏ ਦੇਤੀ। ਉਹਦੇ ਤੇ ਰਾਹੁਲ ਜੀ ਜੋ ਫੈਸਲਾ ਲੈਣਗੇ, ਉਹ ਸ਼ਾਮ ਤਾਈਂ ਜਾਂ ਕੱਲ੍ਹ ਤਾਈਂ ਆਪਣਾ ਫੈਸਲਾ ਦੇ। ਜੋ ਵੀ ਅੱਜ ਸਾਰੀਆਂ ਉਹਨਾਂ ਨੇ ਬੈਕਗ੍ਰਾਉਂਡ ਸਾਰੀ ਇਨਫੋਰਮੇਸ਼ਨ ਲੈ ਲਈ, ਕਿਉਂਕਿ ਜਿਹੜੀ ਉਸ ਦਿਨ ਸੀਈਸੀ ਹੋਈ ਸੀਗੀ, ਉਹਦੇ ਵਿੱਚ ਜਿਹੜੇ ਜਿਹੜੇ ਪੁਆਇੰਟਸ ਆਏ ਸੀ, ਉਹਨਾਂ ਤੇ ਫਰਦਰ ਕਲੈਰੀਫਿਕੇਸ਼ਨ ਅੱਜ ਰਾਹੁਲ ਜੀ ਨੂੰ ਸਕਰੀਨਿੰਗ ਕਮੇਟੀ ਨੇ ਦੇਤੀ। ਤੇ ਉਹਦੇ ਤੇ ਅੱਗੇ ਜੋ ਵੀ ਫੈਸਲਾ ਉਹਨਾਂ ਨੇ ਲੈਣਾ, ਅੱਜ ਹੋ ਸਕਦਾ ਸ਼ਾਮ ਤਾਈਂ ਜਾਂ ਸਵੇਰ ਤਾਈਂ ਉਹਦੇ ਤੇ ਕੋਈ ਆਪਣਾ ਫੈਸਲਾ ਦੇ ਦੇਣ।
ਫਿਰੋਜ਼ਪੁਰ ਤੋਂ ਸਰ ਕਹਿ ਰਿਹਾ ਰਾਣਾ ਸੋਢੀ ਨੂੰ ਲੜਾਇਆ ਜਾਏਗਾ ਕਿ
ਦੇਖੋ, ਸਾਰੀ ਸਾਰੀ ਸੀਟਾਂ ਦੇ ਉੱਤੇ ਜੋ ਵੀ ਜੋ ਲੜੂਗਾ, ਜਿਹਨੂੰ ਰਾਹੁਲ ਜੀ ਜਿਹਦਾ ਉਹਦੇ ਤੇ ਹੱਥ ਰੱਖਣਗੇ, ਸਾਰੇ ਅਸੀਂ ਮਿਲ ਕੇ ਡਟ ਕੇ ਮਦਦ ਕਰਾਂਗੇ।
ਸੁਨੀਲ ਜਾਖੜ ਸੁਨੀ
ਮੰਨਿਆ ਜਾ ਸਕਦਾ ਸਰ, ਕੱਲ ਤੱਕ ਹੋ ਸਕਦਾ ਐਲਾਨ, ਮੰਨਿਆ ਜਾ ਸਕਦਾ?
ਮੈਂ ਸਮਝਦਾ ਵੀ ਅੱਜ ਸ਼ਾਮ ਤਾਈਂ ਜਾਂ ਕੱਲ੍ਹ ਕੁਛ ਨਾ ਕੁਛ ਜਿਹੜੇ ਨਤੀਜੇ ਸਾਹਮਣੇ ਆਉਣਗੇ।
ਸਾਰੀਆਂ ਸੀਟਾਂ ਦਾ ਐਲਾਨ ਕਰ ਦਿੱਤਾ ਜਾਏਗਾ ਜਾਂ ਸਰ ਅਜੇ?
ਦੇਖੋ, ਆਹ ਫੈਸਲਾ ਰਾਹੁਲ ਜੀ ਨੇ ਲੈਣਾ, ਉਹਦੇ ਤੇ ਜੋ ਫੈਸਲਾ ਕਰਨਗੇ, ਸ਼ਾਮ ਤਾਈਂ ਇੰਤਜ਼ਾਰ ਕਰ ਲਓ ਉਸ 'ਚ।
ਸੁਨੀਲ ਜਾਖੜ ਚੁਣਾਵ ਲੜਵਾਉਣਗੇ ਰਾਣਾ ਸੋਢੀ ਨੂੰ ਫਿਰੋਜ਼ਪੁਰ ਤੋਂ?
ਦੇਖੋ, ਕਾਂਗਰਸ ਪਾਰਟੀ ਲੜਾਊਗੀ, ਕਾਂਗਰਸ ਪਾਰਟੀ ਜਿਹਨੂੰ ਵੀ ਲੜਾਊਗੀ, ਕੀ ਸੁਨੀਲ ਜਾਖੜ, ਕੀ ਏ ਬੀ ਸੀ ਡੀ, ਸਾਰੇ ਜਿਹੜੇ ਸਾਡੇ ਤੇਰਾਂ ਉਮੀਦਵਾਰ ਹੋਣਗੇ, ਸਾਰਿਆਂ ਦੀ ਡਟ ਕੇ ਮਦਦ ਸਾਰੇ ਲੋਕ ਕਰਨਗੇ।
ਉਧਰ ਪੀਡੀਏ ਤੇ ਲੋਕ ਇਨਸਾਫ ਪਾਰਟੀ ਦੇ ਉਮੀਦਵਾਰ ਜਸਰਾਜ ਜੱਸੀ ਨੇ ਸੰਗਰੂਰ ਵਿੱਚ ਇੱਕ ਵਾਰੀ ਫੇਰ ਵੱਡਾ ਸਨਸਨੀਖੇਜ਼ ਬਿਆਨ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਵਿੱਚ ਕਾਂਗਰਸ ਨੂੰ ਨਿੰਦਣ ਵਾਲੇ ਅਤੇ ਕਰਪਟ ਪਾਰਟੀ ਕਹਿਣ ਵਾਲੇ ਖੁਦ ਕਾਂਗਰਸ ਵਿੱਚ ਸ਼ਾਮਲ ਹੋਣ ਲਈ ਤਰਲੋ ਮੱਛੀ ਹੋ ਰਹੇ ਨੇ। ਜੱਸੀ ਜਸਰਾਜ ਨੇ ਸਿਮਰਜੀਤ Bains ਦੇ ਹੱਕ ਵਿੱਚ ਚੋਣ ਜਿੱਤਣ ਦਾ ਦਾਅਵਾ ਕੀਤਾ, ਪਰ ਉਹਨਾਂ Bhagwant Mann ਅਤੇ Kejariwal ਤੇ ਵੱਡੇ ਵੱਡੇ ਇਲਜ਼ਾਮ ਲਾ ਦਿੱਤੇ।
ਦੇਖੋ ਭਾਜੀ, ਮੈਨੂੰ ਹਲਕਿਆਂ ਦਾ ਸ਼ਾਇਦ ਨਾ ਪਤਾ ਹੋਵੇ, ਪਰ ਹਲਕੇ ਕੁੱਤਿਆਂ ਦਾ ਪਤਾ। ਤੇ ਕੋਈ ਗੱਲ ਨਹੀਂ, ਆ ਮੇਰੀ ਟੀਮ ਹੈ, ਬੜੀ ਸੁਚੱਜੀ ਟੀਮ ਹੈ, ਯੰਗ ਟੀਮ ਹੈ, ਤੇ ਇਹ ਲੋਕ ਲੈ ਜਾਂਦੇ ਹੁੰਦੇ ਆ। ਜਲਾਲਾਬਾਦ ਜਦੋਂ Bhagwant Mann ਗਿਆ ਸੀ, ਉਦੋਂ ਉਹਨੂੰ ਜਲਾਲਾਬਾਦ ਦੇ ਹਲਕਿਆਂ ਦਾ ਪਤਾ ਸੀ। ਸੰਗਰੂਰ ਦੇ ਲੋਕਾਂ ਨੂੰ ਉਹ ਉਦੋਂ ਹੀ ਧੋਖਾ ਦੇ ਗਿਆ ਸੀ ਜਦੋਂ ਐਮਪੀ ਹੁੰਦੇ ਹੋਏ ਲੋਕਾਂ ਨੇ ਮਣਾ ਮੂੰਹੀ ਭਾਜੀ, ਬਜ਼ੁਰਗਾਂ ਨੇ ਪਤਾ ਨਹੀਂ ਕਿਵੇਂ ਕਿਹੜੇ ਹਾਲਾਤਾਂ 'ਚ ਉੱਠ ਉੱਠ ਕੇ ਸੰਗਰੂਰ ਵਾਲੇ ਗਏ ਹੋਣੇ ਪੋਲਿੰਗ ਬੂਥ ਤੱਕ ਵੋਟ ਪਾਉਣ ਦੋ ਹਜ਼ਾਰ ਚੌਦਾਂ 'ਚ। ਤੇ ਕੀ ਗੱਲ, ਤੂੰ ਤਾਂ ਉਹਨਾਂ ਨੂੰ ਧੋਖਾ ਹੀ ਦੇ ਗਿਆ ਯਾਰ। ਉੱਥੇ ਜਲਾਲਾਬਾਦ ਦੇ ਵਿੱਚ ਸਾਡੇ ਕੋਲ ਬਥੇਰੇ ਅਣਖੀ ਤੇ ਐਜੂਕੇਟਿਡ ਵਲੰਟੀਅਰ ਸੀ, ਬੇਰੋਜ਼ਗਾਰ ਵਲੰਟੀਅਰ ਸੀ, ਉੱਥੇ ਚਾਂਸ ਦੇ ਦਿੰਦਾ, ਉਹਨਾਂ ਨੂੰ ਚਾਂਸ ਦੇ ਦਿੰਦਾ। ਐਮ ਐਮ ਪੀ ਵੀ ਤੂੰ ਬਣੇਗਾ, ਐਮ ਐਲ ਏ ਵੀ ਤੂੰ ਬਣੇਗਾ, ਐਂ ਥੋੜ੍ਹੀ ਨਾ ਹੁੰਦਾ ਭਾਜੀ। ਕੋਈ ਗੱਲ ਨਹੀਂ, ਉਹਨੂੰ ਕਹੋ ਤੁਹਾਡੇ ਕੋਲ ਕਾਂਗਰਸ ਦੀ ਮੈਂਬਰਸ਼ਿਪ ਹੈ ਜਿਹਦੇ ਨਾਲ ਸਮਝੌਤਾ ਕਰ ਰਹੇ ਹੋ Bhagwant Mann ਸਾਹਿਬ ਦਿੱਲੀ 'ਚ। ਉਸੇ ਕਾਂਗਰਸ ਨੂੰ ਜਿਹਨੂੰ ਪਾਣੀ ਪੀ ਪੀ ਕੋਸਦੇ ਸੀ, ਸ਼ੀਲਾ ਦੀਕਸ਼ਿਤ ਕਰਪਟ ਹੈ, ਜਦੋਂ ਕਹਿੰਦੇ ਸੀ ਰਾਹੁਲ ਗਾਂਧੀ, ਰੋਬਰਟ ਵਾਡਰਾ, ਪ੍ਰਿਯੰਕਾ ਗਾਂਧੀ ਸਭ ਕਰਪਟ ਹੈ, ਕਪਿਲ ਸਿੱਬਲ ਕਰਪਟ ਹੈ, ਯਾਦ ਕਰੋ ਨਾ ਉਹ ਗੱਲਾਂ। ਤੁਹਾਨੂੰ ਸ਼ਾਇਦ ਭੁੱਲ ਜਾਂਦਾ, ਸ਼ਾਰਟ ਟਰਮ ਮੈਮਰੀ ਲਾਸ ਹੋ ਜਾਂਦਾ ਕਈ ਵਾਰੀ ਪਾਵਰ ਦੇ ਨਸ਼ੇ 'ਚ। ਤੁਸੀਂ ਕਾਂਗਰਸ ਦੀ ਮੈਂਬਰਸ਼ਿਪ ਲੈ ਲਈ ਹੈ, ਹੁਣ ਤੁਸੀਂ ਕਹਿੰਦੇ ਹੋ ਅਸੀਂ ਆਪ ਡਿਜ਼ੋਲਵ ਕਰ ਸਕਦੇ ਹਾਂ। ਡਿਜ਼ੋਲਵ ਹੋ ਕੇ ਮਿਲਣਾ ਕਿਹਦੇ 'ਚ ਹੈ? ਜਿਵੇਂ ਪਾਣੀ 'ਚ ਸਿਆਹੀ ਮਿਲ ਜਾਂਦੀ ਹੈ ਨਾ ਜੀ, ਤਾਂ ਪਾਣੀ ਉਹੋ ਜਿਹੇ ਰੰਗ ਦਾ ਹੀ ਹੋ ਜਾਂਦਾ। ਸੋ ਆਮ ਆਦਮੀ ਪਾਰਟੀ ਦੀ ਸਿਆਹੀ ਹੁਣ ਕਾਂਗਰਸ ਦੇ ਗੰਦ 'ਚ ਮਿਲਣ ਜਾ ਰਹੀ ਹੈ। ਮੁਬਾਰਕ ਹੋਵੇ ਤੁਹਾਨੂੰ।
ਉਧਰ ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੰਵਰ ਸੰਧੂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿੱਚ ਸੰਭਾਵੀ ਗੱਠਜੋੜ ਨੂੰ ਵਿਰੋਧ ਕੀਤਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਆਪਣੇ ਅਸੂਲਾਂ ਤੋਂ ਭਟਕ ਗਈ ਹੈ।
ਇਹਨਾਂ ਦੀ ਅਸੀਂ ਬਿਲਕੁਲ ਸਪੋਰਟ ਨਹੀਂ ਕਰਾਂਗੇ ਜੀ। ਇਹਨਾਂ ਦਾ ਅਸੀਂ ਅਕਾਲੀ ਔਰ ਕਾਂਗਰਸ ਪਾਰਟੀ ਦੇ ਕਿਸੇ ਕੈਂਡੀਡੇਟ ਦੀ ਅਸੀਂ ਸਪੋਰਟ ਨਹੀਂ ਕਰ ਸਕਦੇ, ਕਿਉਂਕਿ ਬੀਜੇਪੀ ਵੀ ਨਹੀਂ, ਬੀਜੇਪੀ ਅਕਾਲੀ ਦਲ ਨਾਲ ਹੀ ਆ। ਇਹ ਅਸੀਂ ਸਪੋਰਟ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਵਾ, ਉਹ ਇਹਨਾਂ ਪਾਰਟੀਆਂ ਦੀ ਕਾਰਗੁਜ਼ਾਰੀ ਦੇ ਉਲਟ ਹੈ ਔਰ ਇਹਨਾਂ ਪਾਰਟੀਆਂ ਤੋਂ ਛੁਟਕਾਰਾ ਦੇਣ ਵਾਸਤੇ ਸਾਡੀ ਪਾਰਟੀ ਦਾ ਜਨਮ ਹੋਇਆ ਸੀ। ਔਰ ਇੱਥੇ ਮੈਂ ਵੀ ਜਿਹੜਾ ਕਹਿਣਾ ਚਾਹੂੰਗਾ ਕਿ ਜਿਹੜੀਆਂ ਪਿੱਛੇ ਆ ਪਿੱਛੇ ਜੇ ਅਸੀਂ ਖਬਰਾਂ ਪੜ੍ਹਦੇ ਹਾਂ ਗੱਠਜੋੜ ਦੀਆਂ ਕਿ ਦਿੱਲੀ ਦੇ ਵਿੱਚ ਜਾਂ ਕਿਤੇ ਹੋ ਰਿਹਾ ਵਾ, ਉਹ ਸਾਡੇ ਹਿਸਾਬ ਦੇ ਨਾਲ ਉਹ ਬਹੁਤ ਅਨਫੋਰਚੂਨੇਟ ਹੈ, ਕਿਉਂਕਿ ਉਸ ਚੀਜ਼ ਦਾ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਢਾਹ ਲੱਗੂਗਾ।
ਦਿੱਲੀ ਪਹੁੰਚੇ ਸੁਨੀਲ ਜਾਖੜ ਨੇ ਨਰਿੰਦਰ ਮੋਦੀ ਦਾ ਵੀ ਘਿਰਾਓ ਕੀਤਾ। ਉਹਨਾਂ ਚੋਣ ਕਮਿਸ਼ਨ ਤੋਂ ਮੰਗ ਕੀਤੀ ਕਿ ਚੋਣ ਜ਼ਾਬਤੇ ਦੀ ਉਲੰਘਣਾ ਰੋਕੀ ਜਾਵੇ। ਉਹਨਾਂ ਨਮੋ Tv ਖੋਲ੍ਹਣ ਉੱਤੇ ਵੀ ਵਿਰੋਧ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਅਚਾਨਕ ਹੀ ਟੈਲੀਵਿਜ਼ਨਾਂ ਤੇ ਨਮੋ Tv ਚੱਲਣ ਲੱਗ ਗਿਆ, ਜਿਹੜਾ ਕਿ ਚੋਣ ਜ਼ਾਬਤੇ ਦਾ ਉਲੰਘਣ ਹੈ।
ਤੁਸੀਂ ਇੱਕ ਗਵਰਨਰ ਸਾਹਿਬ ਦਾ ਕਿਉਂ ਨਾਮ ਲੈ ਰਹੇ ਹੋ, ਰਾਜਸਥਾਨ ਦੇ ਗਵਰਨਰ ਦਾ? ਤੁਸੀਂ ਖੁਦ ਪ੍ਰਧਾਨ ਮੰਤਰੀ ਦਾ ਤੇ ਭਾਰਤ ਸਰਕਾਰ ਦੀ ਗੱਲ ਕਰੋ। ਜਿੱਥੇ ਇੱਕ ਪਾਸੇ ਸਮਾਂ ਸੀਗਾ ਵੀ ਖੁਦ ਚੱਲ ਕੇ ਚੰਡੀਗੜ੍ਹ ਦੇ ਅੰਦਰ ਇੱਕ ਉਹਦਾ ਹੱਥ ਦਾ ਜਿਹੜਾ ਨਿਸ਼ਾਨ ਸੀਗਾ, ਜਿਹੜਾ ਲਈ ਕਾਰਬੂਜ਼ੀਆ ਜਿਹੜੇ ਆਰਕੀਟੈਕਟ ਸੀ, ਉਹਨੂੰ ਵੀ ਢੱਕ ਦਿੱਤਾ ਸੀਗਾ ਕਾਂਗਰਸ ਦੇ ਰਾਜ ਦੇ ਵਿੱਚ, ਕਿਉਂਕਿ ਅਸੀਂ ਨਹੀਂ, ਕਾਂਗਰਸ ਪਾਰਟੀ ਦਾ ਮੰਨਣਾ ਸੀ ਵੀ ਇਲੈਕਸ਼ਨ ਦਾ ਇੱਜ਼ਤ ਕੀਤੀ ਜਾਵੇ, ਇਲੈਕਸ਼ਨ ਦੀ ਜਿਹੜੀ ਭਾਵਨਾ ਹੈ। ਹੁਣ ਉਹਨਾਂ ਨੇ ਨਵੇਂ Tv Channel ਚਾਲੂ ਕਰ ਰਹੇ ਹੈ, ਰੋਜ਼ ਇਲੈਕਸ਼ਨ ਜਿਹੜੇ ਜਿਹੜੇ ਕੋਡ ਆਫ ਕੰਡਕਟ ਹੈ ਉਹਦੀ ਧੱਜੀਆਂ ਉਡਾਈਆਂ ਜਾ ਰਹੀਆਂ, ਸੈਨਾ ਨੂੰ ਆਪਣੀ ਘਰੇਲੂ ਫੌਜ ਦੱਸਿਆ ਜਾ ਰਿਹਾ। ਦੇਖੋ, ਜਾਂ ਤਾਂ ਕਹਿ ਦੇਣ ਵੀ ਸਾਡੇ ਮੋਦੀ ਸਾਹਿਬ ਕਹਿ ਦੇਣ ਵੀ ਜਿਹੜੇ ਕੱਛੇ ਪਾਉਣ ਵਾਲੇ ਸਾਡੇ ਆਰਐਸਐਸ ਦੀ ਸੈਨਾ ਹੈ, ਸਾਡੇ ਜਿਹੜੇ ਜਵਾਨ ਸ਼ਹੀਦ ਹੋਈ ਜਾਂਦੇ ਆ ਫੌਜਾਂ ਤੇ, ਉਹ ਮੋਦੀ ਸਾਹਿਬ ਦੇ ਨਹੀਂ ਸਾਹਿਬ, ਉਹ ਕਿਸੇ ਇੱਕ ਬੰਦੇ ਦੇ ਨਹੀਂ, ਉਹ ਭਾਰਤ ਮਾਤਾ ਦੇ ਫੌਜੀ ਹੈ, ਭਾਰਤ ਮਾਤਾ ਦੀ ਫੌਜ ਹੈ, ਸਾਡੇ ਸਾਡੇ ਸਾਰਿਆਂ ਦੀ ਫੌਜ ਹੈ, ਪੂਰੇ ਹਿੰਦੁਸਤਾਨ ਦੀ ਫੌਜ ਹੈ। ਤੇ ਕੱਛਿਆਂ ਵਾਲੇ ਜਿਹੜੀ ਹੈ ਇਹਨਾਂ ਦੀ ਹੈ, ਖਾਕੀ ਨਿੱਕਰਾਂ ਵਾਲਿਆਂ ਦੀ ਫੌਜ ਹੈ, ਉਹ ਮੋਦੀ ਸਾਹਿਬ ਦੀ ਫੌਜ ਹੋ ਸਕਦੀ ਹੈ। ਹਿੰਦੁਸਤਾਨ ਦੀ ਜਿਹੜੀ ਫੌਜ ਹੈ ਉਹ ਹਿੰਦੁਸਤਾਨ ਦੀ ਫੌਜ ਹੈ, ਕਿਸੇ ਇੱਕ ਬੰਦੇ ਦੀ ਨਹੀਂ।
ਉਧਰ ਸੀਨੀਅਰ ਐਡਵੋਕੇਟ ਅਤੇ ਵਿਧਾਇਕ ਐਚ ਐਸ ਫੂਲਕਾ ਨੇ ਦਰਸ਼ਨੀ ਡਿਊੜੀ ਨੂੰ ਨੁਕਸਾਨ ਪਹੁੰਚਾਏ ਜਾਣ ਦਾ ਮਸਲਾ ਚੱਕ ਲਿਆ ਹੈ। ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੰਗ ਕੀਤੀ ਹੈ ਕਿ ਇਤਿਹਾਸਿਕ ਇਮਾਰਤਾਂ ਨੂੰ ਸਾਂਭਿਆ ਜਾਵੇ। ਉਹਨਾਂ ਕਿਹਾ ਕਿ ਇਸ ਮੰਤਵ ਲਈ ਮਾਹਰਾਂ ਦੀ ਇੱਕ ਟੀਮ ਬਣਾਈ ਜਾਵੇ। ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ Singh ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਇਤਿਹਾਸਿਕ ਇਮਾਰਤਾਂ ਦੀ ਸਾਂਭ ਸੰਭਾਲ ਲਈ ਪਹਿਲਾਂ ਨਾਲੋਂ ਜ਼ਿਆਦਾ ਯਤਨ ਕੀਤੇ ਜਾਣਗੇ।
ਅਸੀਂ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ। ਇਹਦਾ ਮੇਨ ਮਕਸਦ ਸੀ ਕਿ ਜੋ ਪੁਰਾਤਨ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਨੇ, ਉਹਨਾਂ ਦੀ ਦੇਖ ਰੇਖ, ਜੋ ਇੱਥੇ ਤਰਨਤਾਰਨ ਦਰਸ਼ਨੀ ਡਿਉਢੀ ਜੋ ਤਕਰੀਬਨ ਤਕਰੀਬਨ ਪੌਣੇ ਦੋ ਸੌ ਸਾਲ ਪੁਰਾਣੀ ਆ, ਜਿਸ ਤਰ੍ਹਾਂ ਉਹਨੂੰ ਢਾਇਆ ਗਿਆ, ਛੇੜਛਾੜ ਕੀਤੀ ਗਈ, ਉਹ ਬਹੁਤ ਹੀ ਮੰਦਭਾਗਾ ਅਫਸੋਸ ਦੀ ਗੱਲ ਆ। ਤੇ ਅਸੀਂ ਜਥੇਦਾਰ ਸਾਹਿਬ ਕੋਲੇ ਬੇਨਤੀ ਲੈ ਕੇ ਆਏ ਸੀ ਕਿ ਅੱਗੇ ਤੋਂ ਇੱਕ ਇਸ ਤਰ੍ਹਾਂ ਦਾ ਢਾਂਚਾ ਬਣਾਇਆ ਜਾਵੇ ਕਿ ਜਿਹੜੀਆਂ ਵੀ ਪੁਰਾਤਨ ਬਿਲਡਿੰਗਾਂ ਨੇ, ਉਹਨਾਂ ਦੇ ਕੋਈ ਵੀ ਰਿਪੇਅਰ ਵੀ ਕਰਨੀ ਆ ਤੇ ਉਹਦੀ ਪਰਮਿਸ਼ਨ ਤੋਂ ਬਿਨਾਂ ਉਹ ਨਾ ਕੀਤੀ ਜਾਵੇ। ਤਾਂ ਅੱਜ ਜਥੇਦਾਰ ਸਾਹਿਬ ਨੇ, ਅਸੀਂ ਬੜੇ ਧੰਨਵਾਦੀ ਹਾਂ ਜਥੇਦਾਰ ਸਾਹਿਬ ਦੇ, ਜਿਹੜਾ ਜਥੇਦਾਰ ਸਾਹਿਬ ਨੇ ਅੱਜ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਉਹ ਇੱਕ ਹੁਕਮ ਇਸ਼ੂ ਕਰ ਰਹੇ ਆ ਜਿਹਦੇ ਵਿੱਚ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਊਗਾ। ਤੇ ਸਿੱਖ ਹੈਰੀਟੇਜ ਕਮਿਸ਼ਨ ਦੇ ਵਿੱਚ ਦੋ ਜਿਹੜੇ ਆਰਕੀਟੈਕਟ ਹੋਣਗੇ, ਜੋ ਕੰਜ਼ਰਵੇਟਿਵ ਆਰਕੀਟੈਕਟਸ ਨੇ, ਪੁਰਾਣੀਆਂ ਬਿਲਡਿੰਗਾਂ ਨੂੰ ਮੇਨਟੇਨ ਕਰਨ ਦੇ ਮਾਹਰ ਨੇ। ਇੱਕ ਉਹਦੇ ਵਿੱਚ ਸਿੱਖ ਕਲਾਕਾਰੀ, ਸਿੱਖ ਕਲਾਕਾਰੀ ਇੱਕ ਅਲੱਗ ਤਰ੍ਹਾਂ ਦੀ ਕਲਾਕਾਰੀ ਹੈ। ਇਹ ਮੁਸਲਮ ਕਲਾਕਾਰੀ ਤੋਂ ਜਾਂ ਕ੍ਰਿਸਚਨ ਕਲਾਕਾਰੀ ਤੋਂ ਜਾਂ ਇਹ ਹਿੰਦੂ ਜੋ ਕਲਾਕਾਰੀ ਆ ਉੱਥੋਂ ਅਲੱਗਾ, ਉਹ ਸਿੱਖ ਕਲਾਕਾਰੀ ਦਾ ਮਾਹਰ ਵਿੱਚ ਹੋਏਗਾ। ਇੱਕ ਸਿੱਖ ਹਿਸਟੋਰੀਅਨ ਹੋਏਗਾ, ਇੱਕ ਹਾਰਟੀਕਲਚਰ ਐਕਸਪਰਟ ਹੋਏਗਾ ਜੋ ਕਿ ਪੁਰਾਤਨ ਦਰਖਤਾਂ ਨੂੰ ਸਾਂਭਣ ਲਈ। ਇਹ ਪੰਜ ਮੈਂਬਰਾਂ ਦਾ ਕਮਿਸ਼ਨ, ਇੱਕ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਏਗਾ। ਉਸ ਦੇ ਵਾਸਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਉਹ ਐਸਜੀਪੀਸੀ ਤੇ ਦਿੱਲੀ ਗੁਰਦੁਆਰਾ ਕਮੇਟੀ ਤੋਂ ਸੁਝਾਅ ਮੰਗਣਗੇ। ਉਹਨਾਂ ਦੇ ਸੁਝਾਅ ਇੱਕ ਮਹੀਨੇ ਦੇ ਵਿੱਚ ਵਿੱਚ ਮੰਗਵਾ ਲਏ ਜਾਣਗੇ ਤੇ ਉਸ ਤੋਂ ਮਗਰੋਂ ਇਹ ਸਿੱਖ ਹੈਰੀਟੇਜ ਕਮਿਸ਼ਨ ਦਾ ਗਠਨ ਕਰ ਦਿੱਤਾ ਜਾਏਗਾ।
ਸੁਖਦੇਵ Singh ਢੀਂਡਸਾ ਦੇ ਪੁੱਤ ਪਰਮਿੰਦਰ Singh ਢੀਂਡਸਾ ਨੇ ਐਲਾਨ ਕੀਤਾ ਹੈ ਕਿ ਉਹ ਹਰ ਹਾਲਤ ਦੇ ਵਿੱਚ ਸੰਗਰੂਰ ਲੋਕ ਸਭਾ ਦੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਉਣਗੇ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਤਨਦੇਹੀ ਨਾਲ ਨਿਭਾਉਣਗੇ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਨੇ ਜਿਹੜੇ ਵਿਕਾਸ ਕੰਮ ਕੀਤੇ ਸੀ, ਉਹਨਾਂ ਕੰਮਾਂ ਦੇ ਆਧਾਰ ਤੇ ਉਹ ਵੋਟਾਂ ਮੰਗਣਗੇ। ਆਪਣੇ ਬਾਪੂ ਬਾਰੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਆਸ਼ੀਰਵਾਦ ਦੇ ਦਿੱਤਾ ਹੈ।
ਦੇਖੋ, ਮੈਂ ਸਮਝਦਾ ਕੋਈ ਵੀ ਚੋਣ ਹੈ, ਉਹਦੀ ਹਰ ਚੋਣ ਦੀ ਆਪਦੀ ਅਹਿਮੀਅਤ ਹੈ ਤੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਪਾਰਟੀ ਦੀਆਂ ਜੋ ਆਸਾਂ ਨੇ, ਉਮੀਦਾਂ ਨੇ, ਉਹ ਤੇ ਪੂਰਾ ਉਤਰ ਸਕਾਂ ਅਤੇ ਆਪਦੇ ਇਲਾਕੇ ਦੇ ਲੋਕਾਂ ਦਾ ਦੁਬਾਰੇ ਵਿਸ਼ਵਾਸ ਜਿੱਤ ਕੇ ਜਿਹੜਾ ਇਹ ਸੀਟ ਅਕਾਲੀ ਦਲ ਦੀ ਝੋਲੀ ਪਾਵਾਂ। ਦੇਖੋ, ਕਮੀ ਤਾਂ ਜ਼ਰੂਰ ਸਾਨੂੰ ਮਹਿਸੂਸ ਹੋਏਗੀ, ਪਰ ਕਿਉਂਕਿ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਅਤੇ ਸਾਰੇ ਜਿਹੜੇ ਵਰਕਰ ਨੇ ਪਾਰਟੀ ਦੇ, ਉਹ ਇਕਜੁੱਟ ਨੇ ਤੇ ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਤੇ ਹੌਸਲਾ ਹੈ। ਸੋ ਮੈਨੂੰ ਲੱਗਦਾ ਹੈ ਜਿਹੜੇ ਨਤੀਜੇ ਨੇ ਉਹ ਚੰਗੇ ਆਉਣੇ ਚਾਹੀਦੇ। ਦੇਖੋ, Bhagwant Mann ਜੀ ਨੇ ਗੱਲ ਕੀਤੀ ਹੈ ਪੱਚੀ ਕਰੋੜ ਰੁਪਈਆ, ਪੱਚੀ ਕਰੋੜ ਰੁਪਈਆ ਤਾਂ ਤਕਰੀਬਨ ਹਰ ਐਮਪੀ ਨੂੰ ਹੀ ਮਿਲਦਾ ਤੇ ਸਾਰੇ ਹੀ ਨੇ ਖਰਚ ਕੀਤੇ ਆਪਦੇ ਆਪਦੇ ਇਲਾਕੇ 'ਚ। ਸੋ ਪੱਚੀ ਕਰੋੜ ਨਾਲ ਕੋਈ ਬਹੁਤ ਵਿਕਾਸ ਦੇ ਉੱਤੇ ਫਰਕ ਨਹੀਂ ਪੈਂਦਾ, ਪਰ ਮੈਂ ਕਹਿ ਸਕਦਾ ਪਿਛਲੇ ਦਸ ਸਾਲਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਹਰ ਪੱਖ ਤੋਂ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਇਲਾਕੇ ਦੇ ਵਿੱਚ।
ਉਧਰ ਜਥੇਦਾਰ ਰਣਜੀਤ Singh ਬ੍ਰਹਮਪੁਰਾ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਅਤੇ ਇਤਿਹਾਸਿਕ ਇਮਾਰਤਾਂ ਦੀ ਸਾਂਭ ਸੰਭਾਲ ਦੀ ਮੰਗ ਕੀਤੀ। ਗਿਆਨੀ ਜਥੇਦਾਰ ਨੇ ਉਹਨਾਂ ਨੂੰ ਵੀ ਹਾਂ ਪੱਖੀ ਹੁੰਗਾਰਾ ਦਿੱਤਾ।
ਤੇ ਉਹਨਾਂ ਸਾਨੂੰ ਭਰੋਸਾ ਦਿੱਤਾ ਵਾ ਕਿ ਅਸੀਂ ਹਾਈ ਕਮਾਂਡ ਦੀ ਕੋਈ ਵੱਡੀ ਕਮੇਟੀ ਜਿਹੜੀ ਆ ਉਹ ਬਣਾਵਾਂਗੇ। ਸ਼੍ਰੋਮਣੀ ਕਮੇਟੀ ਦੇ ਵਿੱਚੋਂ ਕਮੇਟੀ ਨਹੀਂ, ਅਸੀਂ ਅਕਾਲ ਤਖਤ ਸਾਹਿਬ ਵੱਲੋਂ ਇੱਕ ਆਪਣੀ ਕਮੇਟੀ ਬਣਾਵਾਂਗੇ ਤੇ ਉਹਦੀ ਆਪਣੀ ਇਨਕੁਆਇਰੀ ਜਿਹੜੀ ਕਰਾਵਾਂਗੇ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਇਹ ਜੋ ਕੁਝ ਹੋਇਆ ਇਹਦੇ ਵਿੱਚ ਕੁਝ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ ਉਹਨਾਂ ਦੀ ਮਿਲੀ ਭਗਤ ਆ, ਕਰਪਸ਼ਨ ਹੋਈ ਆ, ਬੇਈਮਾਨੀ ਹੋਈ ਹੈ ਸਾਰੀ, ਤੇ ਖਾਸ ਕਰਕੇ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਭਾਵੇਂ ਕੋਈ ਵੱਡਾ ਤੇ ਭਾਵੇਂ ਛੋਟਾ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਜਿਹੜੀ ਦਿੱਤੀ ਜਾਵੇ।
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਸਿੱਖ ਹੈਰੀਟੇਜ ਕਮਿਸ਼ਨ ਜਿਹੜਾ ਉਹ ਬਣਾ ਰਹੇ ਹਾਂ, ਜਿਹਦੇ ਵਿੱਚ ਦੋ ਹਿਸਟੋਰੀਅਨ ਇਤਿਹਾਸਕਾਰ ਤੇ ਦੋ ਜਿਹੜੇ ਆ ਕੰਜ਼ਰਵੇਟਿਵ ਜਿਹੜੇ ਆ ਕੋਈ ਆਰਕੀਟੈਕਟ ਜਿਹੜੇ ਆ ਉਹ ਲਏ ਜਾਣਗੇ ਤੇ ਇੱਕ ਦੋ ਹੋਰ ਮਾਹਰ ਜਿਹੜੇ ਆ ਉਹ ਲਏ ਜਾਣਗੇ। ਤੇ ਇਹ ਜਿਹੜਾ ਹੈਰੀਟੇਜ ਜਿਹੜਾ ਹੈਗਾ ਕਮਿਸ਼ਨ ਹੋਏਗਾ, ਸਿੱਖ ਹੈਰੀਟੇਜ ਕਮਿਸ਼ਨ ਹੋਏਗਾ। ਜਿੰਨੀ ਵੀ ਕਿਤੇ ਕੋਈ ਕਾਰ ਸੇਵਾ ਚੱਲਦੀ ਹੈਗੀ ਆ, ਜਿੰਨਾ ਵੀ ਕਿਤੇ ਕੋਈ ਇਮਾਰਤ ਬਣਾਉਣੀ ਪੈਂਦੀ ਹੈ ਜਾਂ ਕਰਨੀ ਪੈਂਦੀ ਹੈ, ਤਾਂ ਸੱਤਰ ਸਾਲ ਸੱਠ ਸਾਲ ਪੁਰਾਣੀਆਂ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਨੇ ਉਹਨਾਂ ਦੇ ਸੰਬੰਧ 'ਚ ਰੈਨੋਵੇਟ ਕਰਨਾ, ਇੱਟ ਲਾਉਣੀ ਹੈ, ਢਾਉਣੀ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਉਹ ਉਹਦੀ ਰਿਪੋਰਟ ਜਿਹੜੀ ਉਹ ਜ਼ਰੂਰੀ ਹੋਏਗੀ। ਉਹਦੀ ਰਿਪੋਰਟ ਤੋਂ ਬਿਨਾਂ ਕੋਈ ਵੀ ਇਮਾਰਤ ਜਿਹੜੀ ਹੈ ਸੱਠ ਸਾਲ ਪੁਰਾਣੀ ਉਹ ਛੇੜੀ ਨਹੀਂ ਜਾਊਗੀ।
ਉਧਰ ਪਟਿਆਲਾ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਮਾਪਿਆਂ ਦੇ ਨਾਲ ਮਿਲ ਕੇ ਸਕੂਲ ਖਿਲਾਫ ਪ੍ਰਦਰਸ਼ਨ ਕੀਤਾ। ਬੱਚਿਆਂ ਦੇ ਮਾਪਿਆਂ ਨੇ ਸਕੂਲ ਪ੍ਰਸ਼ਾਸਨ ਤੇ ਬੇਹਿਸਾਬੀਆਂ ਫੀਸਾਂ ਵਸੂਲਣ ਦੇ ਇਲਜ਼ਾਮ ਲਾਏ ਸਨ, ਜਿਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਸਰਕਾਰ ਨੂੰ ਮਾਪਿਆਂ ਦਾ ਸਾਥ ਦੇਣਾ ਚਾਹੀਦਾ ਹੈ ਤੇ ਸਕੂਲ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਸਕੂਲ ਵੱਲੋਂ ਕਿਸੇ ਵੀ ਤਰ੍ਹਾਂ ਦੇ ਗੈਰ ਜ਼ਰੂਰੀ ਵਾਧੇ ਤੋਂ ਇਨਕਾਰ ਕੀਤਾ ਗਿਆ।
ਦਾਖਲਿਆਂ ਵੇਲੇ ਇਹ ਧਾਂਦਲੀ ਕਰਦਾ ਆ ਰਿਹਾ ਹੈਗਾ। ਬੱਚਿਆਂ ਕੋਲੋਂ ਕਲਾਸ ਦੀ ਪ੍ਰਮੋਸ਼ਨ ਤੇ ਨਵੀਆਂ ਫੀਸਾਂ ਮੰਗਦਾ, ਜਦ ਕਿ ਉਹਦਾ ਹੱਕ ਨਹੀਂ ਮੰਨਦਾ ਹੈਗਾ। ਵਰਦੀਆਂ ਦੇ ਨਾਂ ਤੇ ਇੱਕ ਅੱਧਾ ਫੀਤੀ ਲਾ ਕੇ ਵਧਾ ਕੇ ਵਰਦੀਆਂ ਦੇ ਖਰਚੇ ਕਰਵਾਉਂਦਾ ਔਰ ਕਿਤਾਬਾਂ ਰਾਹੀਂ ਵੀ ਲੁੱਟ ਕਰਦਾ ਵਿਦਿਆਰਥੀਆਂ ਦੀ। ਮਾਪੇ ਲਗਾਤਾਰ ਸੰਘਰਸ਼ ਕਰਦੇ ਪਏ ਨੇ। ਮੈਂ ਜਦੋਂ ਐਮਪੀ ਸੀਗਾ, ਉਦੋਂ ਮੈਂ ਸ਼੍ਰੀਮਤੀ ਸਮ੍ਰਿਤੀ ਇਰਾਨੀ ਨੂੰ ਦੋ ਵਾਰ ਮਿਲਿਆ। ਉਹਨਾਂ ਨੇ ਵੀ ਕਿਹਾ ਕਿ ਮੈਂ ਮਸਲਾ ਹੱਲ ਕਰਾਉਂਗੀ ਔਰ ਮੈਂ ਲਗਾਤਾਰ ਪੇਰੈਂਟਸ ਨੂੰ ਮਿਲਦਾ ਰਿਹਾ, ਬੱਚਿਆਂ ਨੂੰ ਵੀ ਮਿਲਦਾ ਰਿਹਾ ਹੈਗਾ ਜੀ। ਔਰ ਹੁਣ ਹਾਈ ਕੋਰਟ ਨੇ ਕੱਲ੍ਹ ਆਰਡਰ ਕੀਤੇ ਆ ਕਿ ਇਹਨਾਂ ਬੱਚਿਆਂ ਨੂੰ ਛੇਤੀ ਸਕੂਲ ਦਾਖਲ ਕੀਤਾ ਜਾਵੇ। ਉਹ ਉਹਨਾਂ ਆਰਡਰ ਦੀ ਵੀ ਉਲੰਘਣਾ, ਔਰ ਆਰਡਰ ਉਹ ਸੈਕਟਰੀ ਸਾਹਿਬ ਕੋਲ ਪਹੁੰਚ ਚੁੱਕੇ ਹੈਗੇ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਕੋਲ ਵੀ ਪਹੁੰਚ ਚੁੱਕੇ ਆ। ਉਹਨਾਂ ਧੱਜੀਆਂ ਉਡਾਉਂਦੇ ਹੋਏ, ਕਾਨੂੰਨ ਦੀਆਂ, ਜਿਹੜਾ ਕਿ ਹਾਈ ਕੋਰਟ ਦੇ ਆਰਡਰ ਧੱਜੀਆਂ ਉਡਾਉਂਦੇ ਹੋਏ, ਸਕੂਲ ਪ੍ਰਸ਼ਾਸਨ ਇਸ ਗੱਲ ਤੇ ਬਜ਼ਿੱਦ ਹੈਗਾ ਕਿ ਉਹਨਾਂ ਬੱਚਿਆਂ ਨੂੰ ਸਕੂਲ 'ਚ ਨਹੀਂ ਲੈਣਾ ਹੈਗਾ। ਟਰਸਟ ਚਾਹੇ ਹਸਪਤਾਲਾਂ ਦੇ ਹੋਣ, ਚਾਹੇ ਸਕੂਲਾਂ, ਸਭ ਕਹਿਣ ਦੀਆਂ ਗੱਲਾਂ ਨੇ ਜੀ। ਇਹ ਸਭ ਸਕੂਲ ਮੁਨਾਫੇ ਚੱਲਦੇ ਨੇ, ਲੱਖਾਂ ਕਰੋੜਾਂ ਰੁਪਏ ਦਾ ਮੁਨਾਫਾ ਹਰ ਸਾਲ ਇਹਨਾਂ ਕੋਲ ਜਾਂਦਾ ਹੈਗਾ ਜੀ। ਤੇ ਬਿਲਕੁਲ ਚੈਰੀਟੇਬਲ ਦਾ ਨਾਂ ਝੂਠਾ ਹੈਗਾ ਜੀ, ਸਿਰਫ ਟੈਕਸਾਂ ਤੋਂ ਬਚਣ ਵਾਸਤੇ ਔਰ ਆਪਣੇ ਆਪ ਨੂੰ ਦਾਨੀ ਸਿੱਧ ਕਰਨ ਵਾਸਤੇ ਇਹ ਹਸਪਤਾਲ ਵੀ ਤੇ ਸਕੂਲ ਵੀ ਸਭ ਇਹ ਸਭ ਝੂਠ ਦਾ ਪਲੰਦਾ ਹੈਗੇ ਜੀ।
Sukhbir Singh Badal ਬਠਿੰਡਾ ਪਹੁੰਚੇ, ਜਿੱਥੇ ਉਹਨਾਂ ਨੇ ਤੇਜ਼ ਤਰਾਰ ਚੋਣ ਪ੍ਰਚਾਰ ਕੀਤਾ। Sukhbir Singh Badal ਅੱਜ ਕੱਲ੍ਹ ਆਪਣੀ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਨਾਲ ਸੈਲਫੀਆਂ ਖਿਚਵਾ ਰਹੇ ਨੇ। Sukhbir Badal ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਉਸ ਦੀ ਪ੍ਰਸਿੱਧੀ ਵਾਪਸ ਮੁੜੇਗੀ ਅਤੇ ਲੋਕਾਂ ਵਿੱਚ ਅਕਾਲੀ ਦਲ ਦਾ ਅਕਸ ਸੁਧਰੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Sukhbir Badal ਨੇ Captain Amrinder Singh ਨੂੰ ਝੂਠਾ ਅਤੇ ਗੱਪੀ ਕਿਹਾ। ਉਹਨਾਂ ਕਾਂਗਰਸ ਤੇ ਤਿੱਖੇ ਸਿਆਸੀ ਨਿਸ਼ਾਨੇ ਲਾਏ। ਉਹਨਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਦੀ ਸਮਰਥਕ ਦੱਸਿਆ ਅਤੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਗੱਠਜੋੜ ਹੋਣ ਤੋਂ ਬਾਅਦ ਲੋਕਾਂ ਨੂੰ ਕੀ ਕਹਿਣਗੇ। ਉਹਨਾਂ ਕਿਹਾ ਕਿ ਜੇ ਦਿੱਲੀ ਅਤੇ ਹਰਿਆਣੇ 'ਚ ਗੱਠਜੋੜ ਹੁੰਦਾ ਹੈ ਤੇ Punjab ਦੇ ਵਿੱਚ ਨਹੀਂ ਹੁੰਦਾ ਤੇ ਲੋਕਾਂ ਨੂੰ ਕੀ ਜਵਾਬ ਦੇਣਗੇ। ਪਰ ਸ਼ਾਇਦ Sukhbir Badal ਇਹ ਯਾਦ ਰੱਖਣਾ ਭੁੱਲ ਗਏ ਕਿ ਉਹਨਾਂ ਦਾ ਗੱਠਜੋੜ ਵੀ ਸਿਰਫ Punjab ਵਿੱਚ ਹੈ, ਹਰਿਆਣੇ ਵਿੱਚ ਅਕਾਲੀ ਦਲ ਦਾ ਭਾਜਪਾ ਨਾਲ ਕੋਈ ਗੱਠਜੋੜ ਨਹੀਂ ਹੈ। ਸੋ ਸਿਆਸਤ ਹੈ, ਦੂਸਰਿਆਂ ਦੀ ਕਰਨੀ ਤੇ ਸਾਰੇ ਨਜ਼ਰ ਰੱਖਦੇ ਨੇ।
ਉਹਦੀ ਆਵਾਜ਼ ਜੇ ਆਪਣੇ ਆਪਣੀ ਆਵਾਜ਼ ਆਪ ਨਹੀਂ ਪਛਾਣਦਾ, ਇਹ ਤੋਂ ਵੱਡਾ ਧੋਖੇਬਾਜ਼ ਕੀ ਹੋ ਸਕਦਾ? ਸੋ ਆਈ ਮੈਂ ਤੁਹਾਨੂੰ ਕਹਿ ਰਿਹਾ ਕਿ ਹਾਲਾਤ ਦੇਖੋ ਕਿਹੋ ਜਿਹੇ ਹੈ ਇਹਨਾਂ ਦੀ ਕਿ ਅੱਜ ਇਕੱਠੇ ਹੋ ਕੇ ਲੱਗੇ ਹੈ, ਤਾਂ ਮਤਲਬ ਕੀ ਹੈ? ਪਹਿਲੇ ਵੀ ਏ ਟੀਮ ਬੀ ਟੀਮ ਸੀ ਉਹਨਾਂ ਦੀ। ਅਕ- ਭਾਵੇਂ ਇਕੱਠੇ ਹੋ ਜਾਣ, ਲੋਕੀ ਇਹਨਾਂ ਨੂੰ ਬਖਸ਼ਣਗੇ ਨਹੀਂ। ਪਾਰਟੀ ਦਾ ਕਤਲ ਕੀਤਾ, ਕਿਉਂਕਿ ਕਾਂਗਰਸ ਪਾਰਟੀ ਕਦਰ ਤਾਂ ਕਰਦੀ ਨਹੀਂ ਕਿਸੇ ਬੰਦੇ ਦੀ।
ਉਧਰ ਪਟਿਆਲਾ ਤੋਂ Captain Amrinder Singh ਦੀ ਧਰਮ ਪਤਨੀ ਬੀਬੀ ਪ੍ਰਨੀਤ ਕੌਰ ਚੋਣ ਮੈਦਾਨ ਵਿੱਚ ਹੈ ਅਤੇ ਉਹਨਾਂ ਨੇ ਥਾਂ-ਥਾਂ ਤੇ ਵਰਕਰਾਂ ਮੀਟਿੰਗਾਂ ਕਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਕਾਕਾ ਰਣਦੀਪ ਦੇ ਵਿਰੋਧ ਦੇ ਉੱਪਰ ਕਿਹਾ ਕਿ ਜੇ ਕਾਕਾ ਰਣਦੀਪ ਨੂੰ ਕੋਈ ਨਾਰਾਜ਼ਗੀ ਹੈ ਤੇ ਉਹ ਹਾਈ ਕਮਾਂਡ ਨਾਲ ਗੱਲ ਕਰਨ। ਉਹਨਾਂ ਟਿਕਟ ਦੇਣ ਲਈ ਹਾਈ ਕਮਾਂਡ ਦਾ ਧੰਨਵਾਦ ਕੀਤਾ। ਕਾਬਲੇ ਜ਼ਿਕਰ ਹੈ ਕਿ ਨਾਭਾ ਤੋਂ ਸੀਨੀਅਰ ਲੀਡਰ ਕਾਕਾ ਰਣਦੀਪ Singh ਵੀ ਪਟਿਆਲਾ ਤੋਂ ਟਿਕਟ ਦੇ ਦਾਅਵੇਦਾਰ ਸਨ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ ਕਿਉਂਕਿ ਇੱਕ ਪਰਿਵਾਰ ਇੱਕ ਟਿਕਟ ਦਾ ਫਾਰਮੂਲਾ ਕਾਂਗਰਸ ਨੇ ਖਤਮ ਕਰ ਦਿੱਤਾ ਹੈ। ਹੁਣ ਕਾਂਗਰਸ ਦੇ ਵਿੱਚ ਟੱਬਰ ਜਿੰਨੀਆਂ ਮਰਜ਼ੀ ਸੀਟਾਂ ਤੇ ਲੜ ਸਕਦੇ ਨੇ।
ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਔਰ Punjab ਦੇ ਸਾਡੇ ਪ੍ਰਧਾਨ ਔਰ ਸੀਐਮ ਦਾ, ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਕਰਕੇ ਟਿਕਟ ਦਿੱਤਾ। ਇਹ ਬਹੁਤ ਜ਼ਿਆਦਾ ਪਾਵਰ ਮਿਲੀ ਹੈ ਕਿਉਂਕਿ ਯੂਥ ਹੀ ਹੈ ਜਿਹੜਾ ਜਜ਼ਬਾਤ ਅੱਗੇ ਲੈ ਕੇ ਆਂਦਾ ਹੈ, ਤੁਰ ਫਿਰ ਕਰਦਾ ਹੈ। ਯੂਥ ਔਰ ਸਾਡੇ ਸਿਆਣਿਆਂ ਦੀ ਜਿਹੜੀ ਕੰਬੀਨੇਸ਼ਨ ਹੋਏਗੀ, ਇਹ ਬਹੁਤ ਵੱਡਾ ਰੋਲ ਅਦਾ ਕਰੂਗੀ ਜਿੱਤ ਦੇ ਵਿੱਚ। ਇਹ ਤਾਂ ਮੇਰੇ ਕੋਲ ਪਹਿਲੇ ਦੀ ਥੀ, ਉਹ ਤਾਂ ਉਹਨਾਂ ਨੇ ਮੰਗੀ ਕਿਉਂਕਿ ਸੀਐਮ ਦੀ ਵਾਈਫ ਦੇ ਨਾਤੇ ਹੈ। ਮੈਂ ਨਾ ਅੱਗੇ ਗਈ ਹਾਂ ਨਾ ਪਿੱਛੇ। ਜੇ ਮੈਂ ਹੁਣ ਇਸਤੇਮਾਲ ਕਰਦੀ ਹਾਂ, ਇਹਦਾ ਕੋਈ ਮਾਇਨਾ ਨਹੀਂ। ਹੁਣ ਮੈਂ ਕਿਹੜੀ ਬੁਲੇਟ ਪ੍ਰੂਫ 'ਚ ਬੈਠੀ ਹਾਂ? ਲੋਕਾਂ ਦੇ ਵਿੱਚ ਹੀ ਹਾਂ ਔਰ ਲੋਕਾਂ ਵਿੱਚ ਹੀ ਵਿਚਰਦੀ ਹਾਂ। ਹਾਈ ਕਮਾਂਡ ਨਾਲ ਨਾਰਾਜ਼ ਹੋਗਾ, ਟਿਕਟ ਉਹਨਾਂ ਨੇ ਦਿੱਤਾ, ਉਹ ਕਹਿਣਾ ਉਹਨੂੰ ਜਾ ਕੇ ਮਿਲਣਾ।
ਸਨਅਤੀ ਕੇਂਦਰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ Singh ਬਿੱਟੂ ਨੇ ਆਪਣਾ ਭਰਵਾਂ ਰੋਡ ਸ਼ੋਅ ਕੱਢਿਆ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਜਦੋਂ ਇਹ ਰੋਡ ਸ਼ੋਅ ਲੰਘਿਆ ਤੇ ਰਵਨੀਤ Singh ਬਿੱਟੂ ਨੇ ਆਪਣੇ ਆਪ ਨੂੰ ਇੱਕ ਵਾਰ ਫੇਰ ਤੋਂ ਲੁਧਿਆਣੇ ਵਿੱਚ ਜਿੱਤਣ ਲਈ ਆਸਵੰਦ ਕੀਤਾ। ਇੱਕ ਦਿਨ ਪਹਿਲਾਂ ਹੀ ਸਿਮਰਜੀਤ Bains ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨਿਆ ਸੀ, ਜਿਸ ਤੋਂ ਬਾਅਦ ਰਵਨੀਤ Singh ਬਿੱਟੂ ਨੇ ਆਪਣੀ ਤਾਕਤ ਦਾ ਪ੍ਰਦਰਸ਼ਨ ਕਰ ਦਿੱਤਾ। ਰਵਨੀਤ ਬਿੱਟੂ ਵੱਲੋਂ ਸ਼ਹਿਰ ਵਿੱਚ ਥਾਂ-ਥਾਂ ਬੋਰਡ ਲਾਏ ਗਏ ਨੇ। ਰਵਨੀਤ ਬਿੱਟੂ ਦਾ ਕਹਿਣਾ ਹੈ ਕਿ ਉਹ ਆਪਣੇ ਕੀਤੇ ਗਏ ਕੰਮਾਂ ਦੇ ਆਧਾਰ ਤੇ ਵੋਟ ਮੰਗਣਗੇ।
ਦੇਖੋ, ਬਹੁਤ ਪਰਮਾਤਮਾ ਦੀ ਕਿਰਪਾ, ਕਾਂਗਰਸ ਪਾਰਟੀ ਲੀਡਰਸ਼ਿਪ ਨੇ ਲੋਕਾਂ ਦੇ ਪਿਆਰ ਨਾਲ ਦੂਜੀ ਵਾਰ ਟਿਕਟ ਮਿਲੀ ਆ ਤੇ ਅੱਜ ਉਹ ਪਿਆਰ ਕਬੂਲਦੇ ਹੋਏ ਲੋਕਾਂ ਦਾ ਜੋਸ਼ ਦੇਖਦੇ ਹੋਏ, ਕਿਉਂਕਿ ਮੈਂ ਤਾਂ ਇਹਨਾਂ ਦੀ ਚਰਨਾਂ ਦੀ ਧੂੜ ਆ। ਇਹ ਪਿਆਰ ਆਪਣਾ ਭਰਾ ਸਮਝਦੇ ਆ, ਆਪਣਾ ਬੱਚਾ ਸਮਝਦੇ ਆ, ਪੋਤਾ ਸਮਝਦੇ ਆ, ਤੇ ਮੈਨੂੰ ਕਦੇ ਇਹਨਾਂ ਨੇ ਆਪਣਾ ਲੀਡਰ ਨਹੀਂ ਸਮਝਿਆ, ਮੈਨੂੰ ਕਦੇ ਇਹਨਾਂ ਨੇ ਪੋਲੀਟੀਕਲ ਬੰਦਾ ਨਹੀਂ ਸਮਝਿਆ। ਉਹ ਪਿਆਰ ਦੇਖ ਕੇ ਇਹਨਾਂ ਦਾ ਮੈਂ ਹਮੇਸ਼ਾ ਹੀ ਮੇਰਾ ਸਿਰ ਝੁਕ ਜਾਏ। ਦੇਖੋ, ਵਾਕਈ ਤੁਹਾਡੀ ਗੱਲ ਠੀਕ ਆ ਵੀ ਮੈਂ ਮਨ ਸੀ ਵੀ ਮੈਂ ਜਦੋਂ ਆਵਾਂ ਤੇ ਮੈਂ ਲੋਕਾਂ ਨੂੰ ਜ਼ਰੂਰ ਇੱਕ ਵਾਰ ਸੱਦਾ ਦਵਾਂ, ਤੇ ਮੈਨੂੰ ਨਹੀਂ ਪਤਾ ਸੀ ਵੀ ਉਹ ਸੱਦਾ ਲੋਕ ਐਡੀਆਂ ਹਜ਼ਾਰਾਂ ਦੀ ਗੱਡੀਆਂ ਲੈ ਕੇ ਲੋਕ ਪਹੁੰਚ ਜਾਣਗੇ। ਪਰ ਇਹ ਮੈਂ ਸਮਝਦਾ ਸਰਦਾਰ ਬੇਅੰਤ Singh ਜੀ ਦਾ ਬੀਜਿਆ ਹੋਇਆ ਏ ਤੇ ਅਸੀਂ ਉਹ ਬੀਜੇ ਹੋਏ ਨੂੰ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਖਰਾਬ ਨਾ ਕਰੀਏ, ਉਹਨੂੰ ਉਸੇ ਤਰੀਕੇ ਨਾਲ ਰੱਖੀਏ। ਤੇ ਪੰਜ ਸਾਲ ਜਿਹੜੇ ਲਾਏ ਨੇ ਉਹ ਲੋਕਾਂ ਦੇ ਵਿੱਚ ਲੈ ਕੇ ਲਾਏ ਨੇ, ਲੋਕਾਂ ਨੂੰ ਅਮਨ ਸ਼ਾਂਤੀ ਲੁਧਿਆਣੇ ਨੂੰ ਦਿੱਤੀ ਆ, ਪਿਆਰ ਵੰਡਿਆ ਏ।
ਸਨਅਤੀ ਕੇਂਦਰ ਲੁਧਿਆਣਾ ਦੀਆਂ ਬਾਰ ਕੌਂਸਲ ਦੀਆਂ ਚੋਣਾਂ ਵਿੱਚ ਅਸ਼ੋਕ ਕੁਮਾਰ ਮਿੱਤਲ ਦੂਜੀ ਵਾਰ ਜਿੱਤ ਦਰਜ ਕਰ ਗਏ ਨੇ। ਰਜਿੰਦਰਪਾਲ ਬੱਬਰ ਉਪ ਪ੍ਰਧਾਨ ਚੁਣੇ ਗਏ ਨੇ। ਲੁਧਿਆਣਾ ਬਾਰ ਕੌਂਸਲ ਦੇ ਵਿਕਾਸ ਦੇ ਬਾਕੀ ਕੰਮਾਂ ਨੂੰ ਨੇਪਰੇ ਚਾੜ੍ਹਨ ਦਾ ਅਸ਼ੋਕ ਮਿੱਤਲ ਹੋਰਾਂ ਨੇ ਭਰੋਸਾ ਦਿੱਤਾ।
ਇੱਕ ਉਹਨਾਂ ਨੂੰ ਸਿਟਿੰਗ ਸਪੇਸ ਨਹੀਂ ਮਿਲਦਾ, ਉਹਦੇ ਲਈ ਬਹੁਤ ਉਪਰਾਲੇ ਕਰ ਰਹੇ ਹਾਂ। ਮੈਂ ਦੋ ਸਾਲ ਤੋਂ ਮੀਟਿੰਗਸ ਕਰ ਚੁੱਕੇ ਹਾਂ ਪਾਂਡੇ ਸਾਹਿਬ ਨਾਲ, Mister Senior Advisor to C M Lieutenant General Shergill ਨਾਲ ਦੋ ਮੀਟਿੰਗਸ ਕਰ ਚੁੱਕੇ ਹਾਂ। ਆਲਰੇਡੀ ਬਿਫੋਰ ਇਲੈਕਸ਼ਨਸ ਇੱਕ ਮੈਂ ਰਕੇਸ਼ ਪਾਂਡੇ ਜੀ ਨਾਲ ਮੀਟਿੰਗ ਕਰ ਚੁੱਕੇ ਹਾਂ। ਆਸ਼ੂ ਜੀ ਹੈ ਕੈਬਨਿਟ ਮੰਤਰੀ, ਰਵਨੀਤ ਬਿੱਟੂ ਹੈ ਐਮਪੀ, ਈਵਨ ਮੇਅਰ ਸਾਹਿਬ ਹੈ, ਉਹਨਾਂ ਨਾਲ ਮੀਟਿੰਗ ਹੋ ਚੁੱਕੀ ਹੈ ਮੇਰੀ ਕਿ ਸਾਨੂੰ ਸਰਕਾਰ ਤੋਂ ਫੰਡ ਦਵਾਓ ਤਾਂ ਕਿ ਅਸੀਂ ਪਾਰਕਿੰਗ ਦੀਆਂ ਜਿਹੜੀਆਂ ਵੱਡੀਆਂ ਪ੍ਰੋਬਲਮਸ ਹੈ, ਚੈਂਬਰ ਦੀਆਂ ਵੱਡੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਲਿਆਈਏ, ਸਾਡੇ ਯੰਗ ਲਾਇਰਸ ਨੂੰ ਬੈਠਣ ਲਈ ਜਗ੍ਹਾ ਤੇ ਚੈਂਬਰ ਦਾ ਅਸੀਂ ਉਪਰਾਲਾ ਕਰੀਏ। ਇੱਕ ਹੋਰ ਵੱਡੀ ਸਮੱਸਿਆ ਇੱਥੇ ਹੈਗੀ ਹੈ ਜਿਹੜੀ ਯੂਨਿਟੀ ਬਾਰ ਦੀ, ਉਹ ਬੜੀ ਪ੍ਰੋਬਲਮ ਸੀ। ਇਸ ਵਾਰੀ ਬਿਗਨਿੰਗ ਹੋ ਚੁੱਕੀ ਹੈ ਕਿਉਂਕਿ ਅਸੀਂ ਸਾਰੇ ਕੈਂਡੀਡੇਟਸ ਨੇ ਰਲ ਮਿਲ ਕੇ ਹੈਲਦੀ ਕੰਟੈਸਟ ਕੀਤਾ। ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਰੋਜ਼ ਇੱਕ ਦੂਜੇ ਨਾਲ ਜੱਫੀਆਂ ਪਾ ਪਾ ਕੇ ਅਸੀਂ ਮਿਲਦੇ ਰਹੇ ਹੈ ਟਿਲ ਦੀ ਲਾਸਟ ਵੋਟ।
ਦੋ ਸੌ ਪਲੱਸ ਵੋਟਾਂ ਦੇ ਮਾਰਜਨ ਤੋਂ ਉਹ ਜੇਤੂ ਕਰਾਰ ਹੋਏ ਨੇ ਤੇ ਵਾਈਸ ਪ੍ਰਧਾਨ ਵਾਸਤੇ ਰਜਿੰਦਰ ਬੱਬਰ ਜਿਹੜੇ ਚਾਰ ਸੌ ਪਲੱਸ ਮਾਰਜਨ ਤੋਂ ਜੇਤੂ ਕਰਾਰ ਹੋਏ ਨੇ। ਤੇ ਬਾਕੀ ਦਾ ਹਲੇ ਰਿਜ਼ਲਟ ਜਿਹੜੀ ਕਾਊਂਟਿੰਗ ਉਹ ਚੱਲਦੀ ਹੈ, ਸ਼ਾਇਦ ਉਹਨੂੰ ਟਾਈਮ ਲੱਗ ਸਕਦਾ ਹੈ, ਪਰ ਇੱਥੇ ਜੋ ਮਾਹੌਲ ਹੈ ਉਹ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਬਹੁਤ ਦੇਰ ਬਾਅਦ ਜਿਹੜੀ ਵਕੀਲਾਂ ਨੂੰ ਇੱਕ ਆਸ ਸੀਗੀ ਕਿ ਇੱਕ ਚੰਗਾ ਪ੍ਰਧਾਨ ਆਉਣਾ ਚਾਹੀਦਾ, ਉਹ ਇਸ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਨੂੰ ਇੱਕ ਬਹੁਤ ਹੀ ਚੰਗਾ ਪ੍ਰਧਾਨ ਮਿਲਿਆ ਹੈ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। Punjab ਕਾਂਗਰਸ ਵੱਲੋਂ Punjab ਦੀਆਂ ਤਿੰਨ ਹੋਰ ਲੋਕ ਸਭਾ ਸੀਟਾਂ ਲਈ ਉਮੀਦਵਾਰਾਂ ਦਾ ਕੀਤਾ ਗਿਆ ਐਲਾਨ। ਫਤਿਹਗੜ੍ਹ ਸਾਹਿਬ ਤੋਂ ਅਮਰ Singh, ਖਡੂਰ ਸਾਹਿਬ ਤੋਂ ਜਗਬੀਰ Singh ਡਿੰਪਾ ਦੇ ਨਾਂ ਦਾ ਐਲਾਨ। ਫਰੀਦਕੋਟ ਤੋਂ ਮੁਹੰਮਦ ਸਦੀਕ ਲੜਨਗੇ ਚੋਣ। ਉਧਰ ਕਾਂਗਰਸ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਪਟਨਾ ਤੋਂ ਸ਼ਤਰੂਘਨ ਸਿਨਹਾ ਨੂੰ ਮਿਲੀ ਟਿਕਟ। Punjab ਦੀ ਕਾਂਗਰਸ ਵਿੱਚ ਟਿਕਟਾਂ ਦੀ ਵੰਡ ਨਾਲ ਉੱਠਣ ਲੱਗੇ ਨੇ ਬਗਾਵਤੀ ਸੁਰ। ਮਹਿੰਦਰ ਕੇਪੀ ਅਤੇ ਸੰਤੋਸ਼ ਚੌਧਰੀ ਨੇ ਰੁਖ ਅਖਤਿਆਰ ਕੀਤਾ ਬਗਾਵਤੀ ਰੁਖ। ਮਹਿੰਦਰ Singh ਕੇਪੀ ਨੇ ਕਿਹਾ, ਕਾਂਗਰਸ ਨੇ ਕੀਤਾ ਮੇਰਾ ਸਿਆਸੀ ਕਤਲ, ਲੜ ਸਕਦਾ ਆਜ਼ਾਦ ਚੋਣ, ਅਕਾਲੀ ਦਲ ਅਤੇ Khaira ਨਾਲ ਵੀ ਹਾਂ ਸੰਪਰਕ 'ਚ। Sukhbir Badal ਨੇ ਬਠਿੰਡਾ ਵਿੱਚ ਸ਼ੁਰੂ ਕੀਤੀਆਂ ਪਾਰਟੀ ਵਰਕਰਾਂ ਨਾਲ ਸੈਲਫੀਆਂ ਕਰਾਉਣ ਦੀਆਂ ਗਤੀਵਿਧੀਆਂ। Sukhbir ਨੂੰ ਲੱਗਦਾ ਹੈ ਸੈਲਫੀਆਂ ਕਰਾਉਣ ਨਾਲ ਵਰਕਰਾਂ ਵਿੱਚ ਆਏਗਾ ਉਤਸ਼ਾਹ, ਦੁਬਾਰਾ ਹੋਊਗੀ ਪਾਰਟੀ ਮਜ਼ਬੂਤ। ਕਾਂਗਰਸ ਤੇ ਵੀ ਸੇਧੇ ਤਿੱਖੇ ਨਿਸ਼ਾਨੇ। Sidhu, Sukhpal Khaira ਅਤੇ ਜਾਖੜ ਨੂੰ ਲਿਆ ਨਿਸ਼ਾਨੇ। ਐਚ ਐਸ ਫੂਲਕਾ ਨੇ ਚੁੱਕਿਆ ਦਰਸ਼ਨੀ ਡਿਉਢੀ ਦਾ ਮੁੱਦਾ। ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਕੀਤੀ ਇਤਿਹਾਸਕ ਇਮਾਰਤਾਂ ਸਾਂਭਣ ਦੀ ਬੇਨਤੀ। ਕਿਹਾ, ਇਸ ਮੰਤਵ ਲਈ ਬਣਾਈ ਜਾਵੇ ਮਾਹਰਾਂ ਦੀ ਟੀਮ। ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ Singh ਨੇ ਦਿੱਤਾ ਭਰੋਸਾ। ਬ੍ਰਹਮਪੁਰਾ ਨੇ ਵੀ ਕੀਤੀ ਸੀ ਗਿਆਨੀ ਜਥੇਦਾਰ ਨਾਲ ਮੁਲਾਕਾਤ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ, ਧੰਨਵਾਦ।